ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਚੌਥਾ। ਅੰਤਰ ਹਰ ਗੁਰੂ ਧਿਆਏ ਦਾ।
ਅੰਤਰ ਤੇ ਯਮਕ ਲੱਗ ਜਾਣੀ ਹੈ। ਅੰਤਰ ਹਰ ਗੁਰੂ ਧਿਆਇ ਦਾ।
ਵੱਡੀ ਵਡਿਆਈ ਤੁਸ ਦਿੱਤੀ ਪੂਰੈ ਸਤਿਗੁਰੂ।
ਤੁਸ ਪਦ ਜਿਹੜਾ ਨਾ, ਇਹ ਕੱਸ ਕੇ ਬੋਲਣਾ। ਤੁਸ ਦਾ ਅਰਥ ਹੁੰਦਾ ਤਰੁੱਠ ਕੇ, ਪ੍ਰਸੰਨ ਹੋ ਕੇ, ਖੁਸ਼ ਹੋ ਕੇ। ਤੁਸ ਦਿੱਤੀ ਪੂਰਾ ਸਤਿਗੁਰੂ।
ਤੁਸ ਦਿੱਤੀ ਪੂਰੈ ਸਤਿਗੁਰੂ।
ਤੁਸ ਦਿੱਤੀ, ਇੱਥੇ ਠਮਕ ਲੱਗੀ।
ਤੁਸ ਦਿੱਤੀ ਪੂਰੈ ਸਤਿਗੁਰੂ, ਘਟੈ ਨਾਹੀ ਇੱਕ ਤਿਲ ਕਿਸੈ ਦੀ ਘਟਾਈ।
ਘਟੈ ਨਾਹੀ ਇੱਕ ਤਿਲ ਕਿਸੈ ਦੀ ਘਟਾਈ।
ਸੱਚ ਸਾਹਿਬ ਸਤਿਗੁਰੂ ਕੈ ਵੱਲ ਹੈ, ਤਾਂ ਝਖ ਝਖ ਮਰੈ ਸਭ ਲੋਕਾਈ।
ਹਾਂ, ਲੁਕਾਈ ਦਰਮਿਆਨੀ ਦੀ ਆਵਾਜ਼ ਵਿੱਚ ਉਚਾਰਨ ਕਰਨਾ, ਹੂੜਾ ਵੀ ਹੈ, ਔਂਕੜ ਵੀ ਹੈ।
ਨਿੰਦਕਾ ਕੇ ਮੁਹ ਕਾਲੇ ਕਰੇ।
ਨਿੰਦਕਾ ਕੇ ਮੋਹ ਕਾਲੇ ਕਰੇ।
ਨਿੰਦਕਾ ਕੇ ਮੁਹ ਕਾਲੇ ਕਰੇ, ਹਰ ਕਰਤਾ ਆਪ ਵਧਾਈ। ਜਿਉ ਜਿਉ ਨਿੰਦਕ ਨਿੰਦ ਕਰਹਿ, ਤਿਉ ਤਿਉ ਨਿਤ ਨਿਤ ਚੜੈ ਸਵਾਈ।
ਜਿਉ ਜਿਉ ਨਿੰਦਕ ਨਿੰਦ ਕਰਹਿ, ਤਿਉ ਤਿਉ ਨਿਤ ਨਿਤ ਚੜੈ ਸਵਾਈ। ਤਿਉ ਤਿਉ ਨਿਤ ਨਿਤ, ਇੱਥੇ ਠਮਕ ਲੱਗੇਗੀ।
ਜਿਉ ਜਿਉ ਨਿੰਦਕ ਨਿੰਦ ਕਰਹਿ, ਤਿਉ ਤਿਉ ਨਿਤ ਨਿਤ ਚੜੈ ਸਵਾਈ। ਜਨ ਨਾਨਕ ਹਰ ਆਰਾਧਿਆ, ਤਿਨ ਪੈਰੀ ਆਣ ਸਭ ਪਾਈ। ਮਹੱਲਾ ਚੌਥਾ। ਸਤਿਗੁਰ ਸੇਤੀ ਗਣਤ ਜੇ ਰਖੈ, ਹਲਤ ਪਲਤ ਸਭ ਤਿਸ ਕਾ ਗਿਆ। ਨਿਤ ਝਹੀਆ ਪਾਏ ਝੱਗੂ ਸੁੱਟੇ, ਝਖਦਾ ਝਖਦਾ ਝੜ ਪਿਆ। ਨਿਤ ਉਪਾਵ ਕਰੈ।
ਹਾਂ, ਇਹ ਝਖਦਾ ਝਖਦਾ ਪੋਲਾ ਹੀ ਬੋਲਣਾ, ਝਖਦਾ ਝਖਦਾ ਨਹੀਂ ਕਹਿਣਾ। ਝਖਦਾ ਝਖਦਾ ਝਾੜ ਪਾਇਆ।
ਝੱਗੂ।
ਹਾਂ, ਝੱਗੂ ਕਸ ਕੇ ਹੀ ਬੋਲਣਾ ਜੀ।
ਨਿਤ
ਝਗੂ ਨਹੀਂ ਕਹਿਣਾ, ਝਗੂ।
ਨਿਤ ਝਹੀਆ ਪਾਏ ਝੱਗੂ ਸੁੱਟੇ, ਝਖਦਾ ਝਖਦਾ ਝੜ ਪਿਆ। ਨਿਤ ਉਪਾਵ ਕਰੈ ਮਾਇਆ ਧਨ ਕਾਰਨ, ਅਗਲਾ ਧਨ ਵੀ ਉੱਡ ਗਿਆ।
ਅਗਲਾ ਧਨ ਭੀ ਉੱਡ ਗਿਆ।
ਕਿਆ ਉਹ ਖੱਟੇ ਕਿਆ ਉਹ ਖਾਵੈ, ਜਿਸ ਅੰਦਰ ਸਹਸਾ ਦੁਖ ਪਿਆ।
ਜਿਸ ਅੰਦਰ ਸਹਸਾ ਦੁਖ ਪਿਆ।
ਨਿਰਵੈਰੈ ਨਾਲ ਜੇ ਵੈਰ ਰਚਾਏ, ਸਭ ਪਾਪ ਜਗਤ ਕਾ ਤਿਨ ਸਿਰ ਲਿਆ।
ਸਭ ਪਾਪ ਜਗਤੈ ਕਾ ਤੈਨ ਸਿਰ ਲਿਆ।
ਉਸ ਅੱਗੇ ਪਿੱਛੈ ਢੋਈ ਨਾਹੀ, ਜਿਸ ਅੰਦਰ ਨਿੰਦਾ ਮੁਹ ਅੰਬ ਪਿਆ।
ਇਹ ਨਾ ਸਿਰ ਲਾ। ਉਸ ਅੱਗੇ ਪਿੱਛੇ ਢੋਈ ਨਾਹੀ, ਜਿਸ ਅੰਦਰ ਨਿੰਦਾ ਮੋਹਿ ਅੰਬ ਪਿਆ।
ਜੇ ਸੋਇਨੇ ਨੂੰ ਉਹ ਹੱਥ ਪਾਏ।
ਹਾਂ, ਸੋਇਨੇ ਛੇਤੀ ਬੋਲਣਾ, ਸੋਇਨੇ ਹੋੜਾ ਨਹੀਂ ਲਾਉਣਾ। ਜੇ ਸੋਇਨੇ ਨੂੰ ਉਹ ਹੱਥ ਪਾਏ।
ਜੇ ਸੋਇਨੇ ਨੂੰ ਉਹ ਹੱਥ ਪਾਏ, ਤਾ ਖੇਹੂ ਸੇਤੀ ਰਲ ਗਿਆ।
ਹਰਾਲ ਪੋਲਾ ਹੀ ਬੋਲਣਾ ਹੈ।
ਜੇ ਗੁਰ ਕੀ ਸਰਣੀ ਫਿਰ ਉਹ ਆਵੈ, ਤਾ ਪਿਛਲੇ ਔਗਣ ਬਖਸ਼ ਲਿਆ। ਜਨ ਨਾਨਕ ਆਨ ਦਿਨ ਨਾਮ ਧਿਆਇਆ, ਹਰ ਸਿਮਰਤ ਕਿਲ ਵਿਖ ਪਾਪ ਗਿਆ। ਪੌੜੀ। ਤੂੰ ਹੈ ਸੱਚਾ ਸੱਚ ਤੂੰ ਸਭ ਦੂ ਉਪਰ ਤੂੰ ਦੀਬਾਣ।
ਤੂੰ ਹੈ ਸੱਚਾ, ਤੂੰ ਹੈ ਪਾਠ ਇਕੱਠਾ ਹੀ ਹੈ। ਤੂੰ ਹੈ ਸੱਚਾ ਸੱਚ ਤੂੰ, ਇੱਥੇ ਵਿਸਰਾਮ ਲਾਉਣਾ ਹੈ। ਸਭ ਦੂ ਉੱਪਰ ਤੂੰ ਦੀਵਾਨ।
ਜੋ ਤੁਧ ਸੱਚ ਧਿਆਏ ਦੇ, ਸੱਚ ਸੇਵਨ ਸੱਚੇ ਤੇਰਾ ਮਾਣ। ਉਹਨਾਂ ਅੰਦਰ ਸੱਚ ਮੁਖ ਉਜਲੇ।
ਉਹਨਾਂ ਅੰਦਰ ਸੱਚ ਮੁਖ ਉਜਲੇ।
ਉਹਨਾਂ ਅੰਦਰ ਸੱਚ ਮੁਖ ਉਜਲੇ, ਸੱਚ ਬੋਲਣ ਸੱਚੇ ਤੇਰਾ ਤਾਣ। ਸੇ ਭਗਤ ਜਿਨੀ ਗੁਰਮੁਖ ਸਾਲਾਹਿਆ, ਸੱਚ ਸ਼ਬਦ ਨੀਸਾਨ। ਸੱਚ ਜੇ ਸੱਚੇ ਸੇਵਦੇ, ਤਿਨ ਵਾਰੀ ਸਾਧ ਕੁਰਬਾਨ।
ਸ਼ਲੋਕ ਮਹੱਲਾ ਚੌਥਾ। ਧੁਰ ਮਾਰੇ ਪੂਰੈ ਸਤਿਗੁਰੂ, ਸੇਈ ਹੁਣ ਸਤਿਗੁਰ ਮਾਰੇ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਧੁਰ ਮਾਰੇ ਪੂਰੈ ਸਤਿਗੁਰੂ, ਇੱਥੇ ਵਿਸਰਾਮ ਹੈ। ਸੇਈ ਹੁਣ ਸਤਿਗੁਰ ਮਾਰੇ।
ਜੇ ਮੇਲਣ ਨੋ ਬਹੁ ਤੇਰਾ ਲੋਚੀਐ, ਨਾ ਦੇਈ ਮਿਲਣ ਕਰਤਾਰੇ।
ਨਾ ਦੇ ਮਿਲਣ ਕਰਤਾਰੇ।
ਸਤ ਸੰਗਤ ਢੋਈ ਨਾ ਲਹਿਨ,
ਸਤ ਸੰਗਤ ਢੋਈ ਨਾ ਲਹਿਨ।
ਵਿੱਚ ਸੰਗਤ ਗੁਰ ਵਿਚਾਰੇ। ਕੋਈ ਜਾਏ ਮਿਲੈ ਹੁਣ ਉਹਨਾਂ ਨੂੰ, ਤਿਸ ਮਾਰੇ ਜਮ ਜੰਦਾਰੇ। ਗੁਰ ਬਾਬੈ ਫਿਟਕੇ ਸੇ ਫਿੱਟੇ,
ਗੁਰ ਬਾਬਾ ਫਿਟਕੇ ਸੇ ਫਿੱਟੇ।
ਗੁਰ ਅੰਗਦ ਕੀਤੇ ਕੂੜਿਆਰੇ।
ਗੁਰ ਅੰਗਦ ਕੀਤੇ ਕੂੜਿਆਰੇ।
ਗੁਰ ਤੀਜੀ ਪੀੜ੍ਹੀ ਵਿਚਾਰਿਆ।
ਗੁਰ ਤੇ ਯਮਕ ਲਾ ਦੋ। ਗੁਰ ਤੀਜੀ ਪੀੜ੍ਹੀ ਵਿਚਾਰਿਆ, ਪੀੜੀ ਨਹੀਂ ਕਹਿਣਾ, ਪੀੜ੍ਹੀ।
ਕਿਆ ਹੱਥ ਇਨਾ ਵਿਚਾਰੇ। ਗੁਰ ਚੌਥੀ ਪੀੜ੍ਹੀ ਟਿਕਿਆ।
ਗੁਰ ਚੌਥੀ ਪੀੜ੍ਹੀ ਟਿਕਿਆ।
ਗੁਰ ਚੌਥੀ ਪੀੜ੍ਹੀ ਟਿਕਿਆ, ਤਿਨ ਨਿੰਦਕ ਦੁਸ਼ਟ ਸਭ ਤਾਰੇ।
ਟਿਕਿਆ ਕਿ ਟਿਕਿਆ? ਹਾਂ, ਟਿਕਿਆ ਬੋਲਣਾ ਦਰਮਿਆਨਾ, ਟਿਕਿਆ ਨਹੀਂ ਕਹਿਣਾ, ਥੋੜਾ ਦਰਮਿਆਨਾ ਜਿਹਾ ਬੋਲਣਾ।
ਤਿਨ ਨਿੰਦਕ ਦੁਸ਼ਟ ਸਭ ਤਾਰੇ।
ਦੁਸ਼ਟ ਸ਼ਸ਼ਾ ਨਹੀਂ ਹੈ, ਦੁਸ਼ਟ। ਤਿਨ ਨਿੰਦਕ ਦੁਸ਼ਟ ਸਭ ਤਾਰੇ।
ਤਿਨ ਨਿੰਦਕ ਦੁਸ਼ਟ ਸਭ ਤਾਰੇ। ਕੋਈ
ਸਭ ਤਾਰੇ ਵੱਖਰਾ ਵੱਖਰਾ ਨਿਖੇਰ ਕੇ ਪੜਨਾ, ਸਭ ਤਾਰੇ ਨਹੀਂ ਕਹਿ ਦੇਣਾ।
ਗੁਰ ਚੌਥੀ ਪੀੜ੍ਹੀ ਟਿਕਿਆ, ਤਿਨ ਨਿੰਦਕ ਦੁਸ਼ਟ ਸਭ ਤਾਰੇ। ਕੋਈ ਪੁੱਤ ਸਿੱਖ ਸੇਵਾ ਕਰੇ ਸਤਿਗੁਰੂ ਕੀ,
ਕੋਈ ਪੁੱਤ ਸਿੱਖ ਸੇਵਾ ਕਰੇ ਸਤਿਗੁਰੂ ਕੀ, ਇੱਥੇ ਵਿਸਰਾਮ ਹੈ।
ਤਿਸ ਕਾਰਜ ਸਭ ਸਵਾਰੇ।
ਤਿਸ ਕਾਰਜ ਸਭ ਸਵਾਰੇ।
ਜੋ ਇੱਛੈ ਸੋ ਫਲ ਪਾਏ ਸੀ।
ਪੁੱਤ ਧਨ ਲਖਮੀ, ਇੱਥੇ ਵਿਸਰਾਮ ਹੈ।
ਜੋ ਇੱਛੈ ਸੋ ਫਲ ਪਾਏ ਸੀ, ਪੁੱਤ ਧਨ ਲਖਮੀ। ਖੜ ਮੇਲੇ ਹਰ ਨਿਸਤਾਰੇ।
ਖੜ ਪੋਲਾ ਹੀ ਬੋਲਣਾ ਹੈ। ਖੜ ਮੇਲੇ ਹਰ ਨਿਸਤਾਰੇ।
ਸਭ ਨਿਧਾਨ ਸਤਿਗੁਰੂ ਵਿੱਚ, ਜਿਸ ਅੰਦਰ ਹਰ ਉਰ ਧਾਰੇ। ਸੋ ਪਾਏ ਪੂਰਾ ਸਤਿਗੁਰੂ, ਜਿਸ ਲਿਖਿਆ ਲਿਖਤ ਲਲਾਰੇ। ਜਨ ਨਾਨਕ ਮਾਗੈ ਧੂੜ ਤਿਨ, ਜੋ ਗੁਰ ਸਿੱਖ ਮਿੱਤ ਪਿਆਰੇ। ਮਹੱਲਾ ਚੌਥਾ। ਜਿਨ ਕਉ ਆਪ ਦੇ ਵਡਿਆਈ, ਜਗਤ ਵੀ ਆਪੇ ਆਣ ਤਿਨ ਕਉ ਪੈਰੀ ਪਾਏ। ਡਰੀਐ ਤਾਂ ਜੇ ਕਿਛ ਆਪ ਦੂ ਕੀਚੈ, ਸਭ ਕਰਤਾ ਆਪਣੀ ਕਲਾ ਵਧਾਏ।
ਆਪਣੀ ਕਲਾ ਵਧਾਈ।
ਦੇਖੋ ਭਾਈ ਇਹੋ ਅਖਾੜਾ ਹਰ ਪ੍ਰੀਤਮ ਸੱਚੇ ਕਾ, ਜਿਨ ਆਪਣਾ ਜੋਰ ਸਭ ਆਣ ਨਿਵਾਏ। ਆਪਣਿਆ ਭਗਤਾ ਕੀ ਰਖ ਕਰੇ ਹਰ ਸੁਆਮੀ।
ਰੱਖ ਪਦ ਜਿਹੜਾ ਨਾ ਕਸ ਕੇ ਬੋਲਣਾ, ਆਪਣੇ ਆਪ ਭਗਤਾ ਕੀ ਰੱਖ ਕਰੇ ਹਰ ਸੁਆਮੀ।
ਆਪਣਿਆ ਭਗਤਾ ਕੀ ਰਖ ਕਰੇ ਹਰ ਸੁਆਮੀ, ਨਿੰਦਕਾ ਦੁਸ਼ਟਾ ਕੇ ਮੁਹ ਕਾਲੇ ਕਰਾਏ। ਸਤਿਗੁਰ ਕੀ ਵਡਿਆਈ ਨਿਤ ਚੜੈ ਸਵਾਈ, ਹਰ ਕੀਰਤ ਭਗਤ ਨਿਤ ਆਪ ਕਰਾਏ। ਅਨਦਿਨ ਨਾਮ ਜਪੋ ਗੁਰ ਸਿੱਖੋ, ਹਰ ਕਰਤਾ ਸਤਿਗੁਰ ਘਰੀ ਵਸਾਏ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੋਹ ਕਢਾਏ।
ਹਰ ਕਰਤਾ ਆਪ ਮੋਹ ਕਢਾਏ।
ਗੁਰ ਸਿੱਖਾ ਕੇ ਮੋਹ ਉਜਲੇ ਕਰੇ ਹਰ ਪਿਆਰਾ।
ਗੁਰ ਸਿੱਖਾ ਕੇ ਮੋਹ ਉਜਲੇ ਕਰੇ ਹਰ ਪਿਆਰਾ।
ਗੁਰ ਕਾ ਜੈਕਾਰ ਸੰਸਾਰ ਸਬਤ ਕਰਾਏ।
ਹਾਂ, ਸਬਤ ਬੋਲਣਾ ਹੈ।
ਗੁਰ ਸਿੱਖਾ ਕੇ ਮੋਹ ਉਜਲੇ ਕਰੇ ਹਰ ਪਿਆਰਾ।
ਗੁਰਸਿੱਖਾ ਕੇ ਮੋਹ, ਇੱਥੇ ਠਮਕ ਲੱਗੇਗੀ। ਗੁਰਸਿੱਖਾ ਕੇ ਮੋਹ ਉਜਲੇ ਕਰੇ ਹਰ ਪਿਆਰਾ।
ਗੁਰ ਕਾ ਜੈਕਾਰ ਸੰਸਾਰ ਸਬਤ ਕਰਾਏ। ਜਨ ਨਾਨਕ ਹਰ ਕਾ ਦਾਸ ਹੈ, ਹਰ ਦਾਸਨ ਕੀ ਹਰ ਪੈਜ ਰਖਾਏ।
ਕੀ ਕੀ ਹਰ ਨਹੀਂ ਕਹਿਣਾ, ਕੀ ਹਰ, ਹਰ ਦਾਸਨ ਕੀ ਹਰ ਪੈਜ ਰਖਾਏ।
ਪੌੜੀ। ਜਨ ਨਾਨਕ ਹਰ ਕਾ ਦਾਸ ਹੈ, ਹਰ ਦਾਸਨ ਕੀ ਹਰ ਪੈਜ ਰਖਾਏ।
ਆ ਦੇਖੋ, ਤੁਹਾਡੇ ਨਾਲ ਹੀ ਕੀ ਬੋਲ ਜਾਂਦਾ ਕੀ, ਤੇ ਜਦੋਂ ਥੋੜਾ ਜਿਹਾ ਠਹਿਰਾ ਦੇ ਦੋਗੇ ਨਾ, ਸਪਸ਼ਟ ਹੋ ਜੂਗੀ।
ਹਰ ਦਾਸਨ ਕੀ ਹਰ ਪੈਜ ਰਖਾਈ।
ਹਾਂ, ਖਰਕਾ ਇਕੱਠਾ ਨਹੀਂ ਬੋਲਣਾ, ਜਮਕਾ, ਹਰਕਾ, ਗੁਰਕਾ, ਗੁਰਕੀ, ਇਹ ਸਾਰੇ ਪਦ ਵੱਖਰੇ ਕਹਿਣੇ ਆ। ਹਰ ਕਾ, ਜਮ ਕਾ, ਗੁਰ ਕਾ, ਗੁਰ ਕੀ।
ਜਨ ਨਾਨਕ ਹਰ ਕਾ ਦਾਸ ਹੈ, ਜਨ ਨਾਨਕ ਹਰ ਕਾ ਦਾਸ ਹੈ, ਹਰ ਦਾਸਨ ਕੀ ਹਰ ਪੈਜ ਰਖਾਏ।
ਤੇ ਬੰਦਾ ਜੇ ਧਿਆਨ ਨਾ ਨਾ ਦੇਵੇ ਤੇ ਸ਼ੁੱਧ ਨਹੀਂ ਹੁੰਦਾ। ਜਦੋਂ ਧਿਆਨ ਦੇਣ ਲੱਗ ਜੇ ਨਾ, ਫੇਰ ਇਹ ਸ਼ੁੱਧ ਹੋ ਜਾਂਦੇ ਆ ਪਦ।
ਪੌੜੀ। ਤੂੰ ਸੱਚਾ ਸਾਹਿਬ ਆਪ ਹੈ, ਸੱਚ ਸਾਹ ਹਮਾਰੇ, ਸੱਚ ਪੂਜੀ ਨਾਮ ਦ੍ਰਿੜਾਏ ਪ੍ਰਭ।
ਹਾਂ, ਸੱਚ ਪੂਜੀ ਨਾਮ ਦ੍ਰਿੜਾਏ ਪ੍ਰਭ, ਇਹ ਵਿਸਰਾਮ ਧਿਆਨ ਨਾਲ ਲਾਉਣਾ, ਪ੍ਰਭ ਤੇ ਵਿਸਰਾਮ ਹੈ।
ਵਣਜਾਰੇ ਥਾਰੇ, ਸੱਚ ਸੇਵਹਿ ਸੱਚ ਵਣੰਜਲਹਿ।
ਲੈ।
ਸੱਚ ਸੇਵਹਿ ਸੱਚ ਵਣੰਜਲਹਿ, ਗੁਣ ਕਥੈ ਨਰਾਰੇ। ਸੇਵਕ ਭਾਇ ਸੇ ਜਨ ਮਿਲੇ।
ਸੇਵਕ ਭਾਈ ਜਿਹੜਾ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ। ਸੇਵਕ ਭਾਈ ਸੇ ਜਨ ਮਿਲੇ।
ਗੁਰ ਸ਼ਬਦ ਸਵਾਰੇ। ਤੂੰ ਸੱਚਾ ਸਾਹਿਬ ਅਲਖ ਹੈ, ਗੁਰ ਸ਼ਬਦ ਲਖਾਰੇ।
ਸ਼ਲੋਕ ਮਹੱਲਾ ਚੌਥਾ। ਜਿਸ ਅੰਦਰ ਤਾਤ ਪਰਾਈ ਹੋਵੈ, ਤਿਸ ਦਾ ਕਦੇ ਨ ਹੋਵੀ ਭਲਾ।
ਭਲਾ ਪੋਲਾ ਹੀ ਉਚਾਰਨ ਕਰਨਾ।
ਉਸ ਦਾ ਆਖਿਆ ਕੋਈ ਨਾ ਲੱਗੈ, ਨਿਤ ਉਜਾੜੀ ਪੁਕਾਰੇ ਖਲਾ।
ਖਲਾ ਵੀ ਪੋਲਾ ਹੀ ਬੋਲਣਾ।
ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਿਆ ਉਸ ਦਾ ਸਭ ਗਿਆ। ਨਿਤ ਚੁਗਲੀ ਕਰੇ ਅਣਹੋਦੀ ਪਰਾਈ, ਮੋਹ ਕੱਢ ਨ ਸਕੈ ਉਸ ਦਾ ਕਾਲਾ ਭਇਆ।
ਜਿਹੜਾ ਆਣ ਆਣ ਹੁਦੀ ਹੈ ਨਾ, ਆਣ ਨਾਣਾ ਜਿਹੜਾ ਨਾ ਸ਼ੁੱਧ ਬੋਲਣਾ, ਨੰਨਾ ਨਹੀਂ ਬੋਲਣਾ, ਅਨਹੁਦੀ ਨਹੀਂ ਕਹਿਣਾ, ਆਣ ਹੁਦੀ ਪਰਾਈ। ਚਲੋ ਜੀ।
ਕਰਮ ਧਰਤੀ ਸਰੀਰ ਕਲ ਯੁਗ ਵਿੱਚ, ਜਿਹਾ ਕੋ ਬੀਜੇ ਤੇਹਾ ਕੋ ਖਾਏ।
ਕਰਮ ਧਰਤੀ ਸਰੀਰ, ਇੱਥੇ ਠਮਕ ਲੱਗ ਜੇਗੀ। ਕਲਯੁਗ ਵਿੱਚ, ਇੱਥੇ ਵਿਸਰਾਮ ਹੈ। ਜੇਹਾ ਕੋ ਬੀਜੇ ਤੇਹਾ ਕੋ ਖਾਏ।
ਗੱਲਾ ਉੱਪਰ ਤਪਾਵਸ ਨ ਹੋਈ, ਵਿਸ ਖਾਦੀ ਤਤਕਾਲ ਮਰ ਜਾਏ।
ਗੱਲਾ ਉੱਪਰ ਤਪਾਵਸ ਨਾ ਹੋਈ, ਤਪਾਵਸ ਪਾਠ ਇਕੱਠਾ ਹੀ ਹੈ। ਵਿਸ ਖਾਦੀ ਤਤਕਾਲ ਮਰ ਜਾਏ।
ਭਾਈ ਵੇਖੋ ਨਿਆਉ ਸੱਚ ਕਰਤੇ ਕਾ, ਜਿਹਾ ਕੋਈ ਕਰੇ ਤੇਹਾ ਕੋਈ ਪਾਏ। ਜਨ ਨਾਨਕ ਕਾ ਸਭ ਸੋਝੀ ਪਾਈ, ਹਰ ਦਰ ਕੀਆ ਬਾਤਾ ਆਖ ਸੁਣਾਏ। ਮਹੱਲਾ ਚੌਥਾ। ਹੋਦਾ ਪ੍ਰਤੱਖ ਗੁਰੂ ਜੋ ਵਿਛੋੜੇ,
ਹੋਦੈ ਪ੍ਰਤੱਖ ਗੁਰੂ ਜੋ ਵਿਛੜੇ।
ਤਿਨ ਕਾ ਦਰ ਢੋਈ ਨਾਹੀ। ਕੋਈ ਜਾਇ ਮਿਲੈ ਤਿਨ ਨਿੰਦਕਾ, ਮੋਹ ਫਿੱਕੇ ਥੁੱਕ ਥੁੱਕ ਮੋਹ ਪਾਹੀ।
ਮੋਹ ਫਿੱਕੇ ਥੁੱਕ ਥੁੱਕ ਮੋਹ ਪਾਹੀ।
ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੇ, ਨਿਤ ਭੰਬਲ ਭੂਸੇ ਖਾਹੀ।
ਭੰਬਲ ਨਹੀਂ ਕਹਿਣਾ, ਭੰਬਲ, ਬੱਬਾ ਨਹੀਂ, ਭੰਬਲ, ਦੋਵੇਂ ਭੱਬਿਆਂ ਦਾ ਉਚਾਰਨ। ਭੰਬਲ ਭੰਬਲ ਭੂਸੇ ਖਾਹੀ।
ਨਿਤ ਭੰਬਲ ਭੂਸੇ ਖਾਹੀ। ਜਿਨ ਗੁਰ ਗੋਪਿਆ ਆਪਣਾ, ਸੇ ਲੈਦੇ ਢਹਾ ਫਿਰਾਹੀ। ਤਿਨ ਕੀ ਭੁੱਖ ਕਦੇ ਨ ਉਤਰੈ, ਨਿਤ ਭੁੱਖਾ ਭੁੱਖ ਕੂਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣੈ, ਨਿਤ ਹੌਲੇ ਹੌਲ ਮਰਾਹੀ।
ਹਾਂ, ਨਿਤ ਹੌਲੇ ਹੌਲ ਮਰਾਹੀ, ਪੋਲਾ ਹੀ ਬੋਲਣਾ, ਹੋਲੇ ਹੋਲ ਕਸ ਕੇ ਨਹੀਂ ਬੋਲਣਾ।
ਸਤਿਗੁਰ ਕੀ ਵਡਿਆਈ ਵੇਖ ਨ ਸਕਨੀ, ਉਹਨਾਂ ਅੱਗਾ ਪਿੱਛਾ ਥਾਉ ਨਾਹੀ।
ਹਾਂ, ਸਕਨੀ। ਸਤਿਗੁਰ ਕੀ ਵਡਿਆਈ ਵੇਖ ਨਾ ਸਕਨੀ, ਉਹਨਾਂ ਅੱਗੇ ਪਿੱਛੇ ਥਾਉ ਨਾਹੀ।
ਜੋ ਸਤਿਗੁਰ ਮਾਰੇ ਤਿਨ ਜਾਇ ਮਿਲਹਿ, ਰਹਿੰਦੀ ਖੁਦੀ ਸਭ ਪਤ ਗਵਾਹੀ। ਓਏ ਅੱਗਾ ਕੁਸਤੀ ਗੁਰ ਕੇ ਫਿਟਕੇ,
ਇਹ ਧਿਆਨ ਨਾਲ ਕੁਸ਼ਤੀ ਹੀ ਉਚਾਰਨ ਕਰਨਾ, ਕਈ ਕੁਸ਼ਤੀ ਕਹਿ ਜਾਂਦੇ ਹਨ। ਧਿਆਨ ਨਾਲ ਬੋਲਣਾ, ਕੁਸ਼ਤੀ ਕੁਸ਼ਤੀ, ਸ਼ਸ਼ਾ ਵੀ ਨਹੀਂ ਲਾਉਣਾ, ਕੁਸ਼ਤੀ ਨਹੀਂ ਕਹਿਣਾ।
ਜੇ ਓਸ ਮਿਲੈ ਤਿਸ ਕੁਸ਼ਟ ਉਠਾਹੀ। ਹਰ ਤਿਨ ਕਾ ਦਰਸ਼ਨ ਨਾ ਕਰਹੁ,
ਹਰ ਤਿਨ ਕਾ ਦਰਸ਼ਨ ਨਾ ਕਰੋ।
ਜੋ ਦੂਜੈ ਭਾਇ ਚਿਤ ਲਾਹੀ। ਧੁਰ ਕਰਤਾ ਆਪ ਲਿਖ ਪਾਇਆ, ਤਿਸ ਨਾਲ ਕਿਹੁ ਚਾਰਾ ਨਾਹੀ। ਜਨ ਨਾਨਕ ਨਾਮ ਅਰਾਧ ਤੂ, ਤਿਸ ਅੱਪੜ ਕੋ ਨਾ ਸਕਾਹੀ। ਨਾਵੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜੈ ਚੜਾਈ।
ਇਹ ਚੜ੍ਹਾਈ ਪਾਠ ਸੁੱਧ ਪਾਠ ਹੈ, ਮੁੱਖ ਪਾਠ। ਚੱਚਾ ਰਾੜੇ ਕੰਨਾ ਈੜੀ ਬਿਹਾਰੀ ਦੇ ਨਾਲ ਸੁੱਧ ਪਾਠ ਮੁੱਖ ਪਾਠ ਹੈ। ਨਾਵੈ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜ੍ਹੈ ਚੜਾਈ।
ਮਹੱਲਾ ਚੌਥਾ। ਜੇ ਹੁੰਦਾ ਗੁਰੂ ਬਹਿ ਟਿਕਿਆ, ਤਿਸ ਜਨ ਕੀ ਵਡਿਆਈ ਵੱਡੀ ਹੋਈ। ਤਿਸ ਕਾ ਜਗਤ ਨਿਵਿਆ ਸਭ ਪੈਰੀ ਪਿਆ।
ਇੱਥੇ ਵਿਸਰਾਮ ਲਾ ਦੋ। ਤਿਸ ਕਉ ਜਗਤ ਨਿਵਿਆ ਸਭ ਪੈਰੀ ਪਿਆ।
ਜਸ ਵਰਤਿਆ ਲੋਈ। ਤਿਸ ਕਾ ਖੰਡ ਬ੍ਰਹਮੰਡ ਨਮਸਕਾਰ ਕਰਹਿ, ਜਿਸ ਕਾ ਮਸਤਕ ਹੱਥ ਧਰਿਆ ਗੁਰ ਪੂਰਾ ਸੋ ਪੂਰਾ ਹੋਈ।
ਇਸ ਪੰਕਤੀ ਦੇ ਵਿੱਚ ਦੋ ਵਿਸਰਾਮ ਹਨ। ਤਿਸ ਕਉ ਖੰਡ ਬ੍ਰਹਮੰਡ ਨਮਸਕਾਰ ਕਰਹਿ, ਇੱਥੇ ਪਹਿਲਾ ਵਿਸਰਾਮ ਹੈ। ਜਿਸ ਕੈ ਮਸਤਕ ਹੱਥ ਧਰਿਆ ਗੁਰ ਪੂਰੈ, ਇੱਥੇ ਦੂਸਰਾ ਵਿਸਰਾਮ ਹੈ। ਸੋ ਪੂਰਾ ਹੋਈ।
ਗੁਰ ਕੀ ਵਡਿਆਈ ਨਿਤ ਚੜ੍ਹੈ ਸਵਾਈ, ਅੱਪੜ ਕੋ ਨ ਸਕੋਈ।
ਹਾਂਜੀ, ਗੁਰ ਕੀ ਵਡਿਆਈ ਨਿਤ ਚੜ੍ਹੈ ਸਵਾਈ, ਇੱਥੇ ਵਿਸਰਾਮ। ਅੱਪੜ ਕੋ ਨਾ ਸਕੋਈ।
ਜਨ ਨਾਨਕ
ਸਕੋਈ ਬੋਲਣਾ ਹੈ, ਸਕੋਈ ਨਹੀਂ ਕਹਿਣਾ। ਸੱਕੋ ਦੇ ਵਿੱਚ ਡੈਸ਼ ਦੇ ਕੇ ਥੋੜਾ ਜਿਹਾ ਕੱਸ ਕੇ ਬੋਲਣਾ। ਅੱਪੜ ਕੋ ਨਾ ਸਕੋਈ।
ਜਨ ਨਾਨਕ ਹਰ ਕਰਤਾ ਆਪ ਬਹਿ ਟਿਕਿਆ, ਆਪੇ ਪੈਜ ਰੱਖੈ ਪ੍ਰਭ ਸੋਈ।
ਟਿਕਿਆ।
ਪੌੜੀ। ਕਾਇਆ ਕੋਟ ਅਪਾਰ ਹੈ ਅੰਦਰ ਹਟ ਨਾਲੇ, ਗੁਰਮੁਖ ਸੌਦਾ ਜੋ ਕਰੇ ਹਰ ਵਸਤ ਸਮਾਲੇ। ਨਾਮ ਨਿਧਾਨ ਹਰ ਵਣਜੀਐ ਹੀਰੇ ਪਰਵਾਲੇ। ਵਿਣ ਕਾਇਆ ਜੇ ਹੋਰ ਥੈ ਧਨ ਖੋਜਦੇ, ਸੇ ਮੂੜ ਬੇਤਾਲੇ। ਸੇ ਉਜੜ ਭਰਮ ਭਵਾਈਐ ਜੋ ਝਾੜ ਮਿਰਗ ਭਾਲੇ।
ਜਿਉ ਝਾੜ ਮਿਰਗ ਭਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।